ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੋਜ਼ਾਨਾ ਦੀ ਤਰ੍ਹਾਂ ਜੋ ਅਕਾਲ ਪੁਰਖ ਨੇ ਡਿਊਟੀ ਲਾਈ ਆ, ਅੱਜ ਬਾਰਿਸ਼ ਹੋ ਰਹੀ ਆ ਕੱਲ੍ਹ ਦੀ, ਅਤੇ ਬਹੁਤ ਮੈਨੂੰ ਵੀ ਫੀਲ ਹੋਈ ਜਾਂਦਾ ਸੀ ਵੀ ਕਿਵੇਂ ਕਰਕੇ ਹੈ ਨਾ ਚੋਅ ਗਿੱਲੀ ਹੋ ਜਾਂਦੀ ਹੈ, ਬਾਰਿਸ਼ ਰੁਕ ਨਹੀਂ ਰਹੀ ਅਤੇ ਗੁਰੂ ਸਾਹਿਬ ਨੇ ਆਪੇ ਟਾਈਮ ਦਿੱਤਾ 10 ਮਿੰਟ। ਜੋ ਰੋਜ਼ਾਨਾ ਦੀ ਤਰ੍ਹਾਂ ਡਿਊਟੀ ਆ ਉਹ ਪੂਰੀ ਕਰਨ ਵਾਸਤੇ ਮਹਾਰਾਜ ਨੇ। ਅਤੇ ਉੱਤੋਂ ਇਹ ਵੀ ਮੇਰੀ ਵੇਟ ਕਰੀ ਜਾਂਦੇ ਸੀ ਬਨੇਰੇ 'ਤੇ ਬੈਠੇ ਚਾਰ ਚੁਫੇਰੇ। ਫਿਰ ਵਾਹਿਗੁਰੂ ਨੇ ਸਮਾਂ ਦਿੱਤਾ, ਆਪ ਹੀ ਜੋ ਕਰਦਾ। ਮੈਂ ਕੌਣ ਆ? ਮੈਂ ਤਾਂ ਇੱਕ ਪੁਤਲਾ ਜਿਹੜਾ ਇਹਨਾਂ ਦੀ ਸੇਵਾ ਕਰਨ ਵਾਸਤੇ ਲਾਇਆ ਰੱਬ ਨੇ। ਅਤੇ ਵਾਹਿਗੁਰੂ ਖੁਦ ਆਪ ਆ। ਇਸੇ ਤਰ੍ਹਾਂ ਪਰਮਾਤਮਾ ਡਿਊਟੀ ਲਾਈ ਰੱਖੇ।